ਛੋਟੇ ਭਰਾ ਦੀ ਘਰਵਾਲੀ ਜਾਂਦੀ ਸੀ ਬਾਬੇ ਕੋਲੇ ਤੇ ਜੇਠ ਸੀਗਾ ਰੋਕਦਾ, ਕਹਿੰਦਾ ਸੀ ਮੈਂ ਨਹੀਂ ਜਾਣ ਦੇਣੀ, ਦੋ ਦੋ ਘੰਟੇ ਉੱਥੇ ਤੂੰ ਬਾਬੇ ਕੋਲੇ ਕੀ ਕਰਦੀ ਆ? ਉਹ ਕਹਿੰਦੀ ਮੇਰਾ ਬਾਬੇ ਬਿਨਾਂ ਨਹੀਂ ਸਰਦਾ। ਦੋਨੇ ਭਰਾਵਾਂ ਦੇ ਵਿੱਚ ਪਿਆ ਫਸਾਦ ਤੇ ਪੈ ਗਈ ਲੜਾਈ। ਅੱਜ ਆਪਾਂ ਗੱਲ ਕਰਦੇ ਆਂ, ਆ ਜਾ ਮਾੜਾ ਖਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰੂ ਸਿੱਧੂ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਆਂ ਇੱਕ ਪਖੰਡੀ ਸਾਧ ਦੀ, ਜਿਹਨੇ ਇੱਕ ਦੋ ਘਰਾਂ ਦੇ ਇੰਨੇ ਕੁ ਪਿਆਰੇ ਰਿਲੇਸ਼ਨ ਸੀਗੇ, ਸੰਬੰਧ ਸੀਗੇ ਤੇ ਉਹਨਾਂ ਨੂੰ ਵਿਗਾੜਤਾ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਰਣਜੀਤ ਬਾਈ।
ਤੇ ਬਈ ਕੀ ਗੱਲ ਹੋਈ ਆ, ਤੁਸੀਂ ਇਹਦਾ ਇਹਨਾਂ ਦੇ ਕੋਲ ਕਿਵੇਂ ਆਏ?
ਗੱਲ ਗੱਲ ਇਹ ਹੋਈ ਆ ਬਈ, ਇਹਦੇ ਕੋਲ ਮੇਰਾ ਭਰਾ ਆਉਂਦਾ ਹੁੰਦਾ ਸੀ ਸਾਧ ਕੋਲ, ਆਹ ਸਾਧ ਆ ਬਈ ਇਹ।
ਕਦੋਂ ਤੇਰਾ ਭਰਾ ਭਰਜਾਈ ਦੋਨੇ ਆਉਂਦੇ ਸੀ ਕਿ ਇਕੱਲਾ ਭਰਾ ਆਉਂਦਾ?
ਹਾਂ, ਮੇਰਾ ਭਰਾ ਭਰਜਾ ਤੇ ਭਰਜਾਈ ਦੋਵੇਂ ਆਉਂਦੇ ਸੀਗੇ। ਉਹਦੇ ਇੱਕ ਦਿਨ ਭਰਜਾਈ ਆਈ ਸੀ ਮੇਰੀ, ਇਹਨੇ ਬਈ ਇੱਕ ਇਹੋ ਜਿਹੀ ਗੱਲ ਕਹਿ ਤੀ, ਠੀਕ ਆ, ਮੇਰੀ ਭਰਜਾ ਮੇਰੀ ਘਰ ਵਾਲੀ ਨੂੰ, ਠੀਕ ਹੈ, ਵੀ ਮੇਰੀ ਭਰਜਾਈ ਨੂੰ ਵੀ ਜਿਹੜੀ ਇਹ ਇਹ ਵੀ ਇਹ ਸਾਧ ਆ, ਇਹਨੇ ਕਹਿ ਤਾ ਵੀ ਕਿਤੇ ਇੱਧਰ ਜੇਠ ਨੇ ਵੀ ਜਿਹੜੀ ਤੁਹਾਡੀ ਮੱਝ ਮਰੀ ਆ ਵੀ ਸੇਠ ਨੇ ਮਰਾਈ, ਇਹਨੇ ਮਾਰੀ ਆ ਜੇਠ ਨੇ।
ਠੀਕ ਆ, ਠੀਕ ਆ। ਹੂੰ ਅੱਛਾ, ਮੱਝ ਮੱਝ ਦੇ ਇਹਨੇ ਇਲਜ਼ਾਮ ਲਾ ਤੂੰ ਇਹਨੂੰ ਕਹਿਤਾ ਬਾਬੇ ਨੇ ਵੀ ਤੁਹਾਡੀ ਮੱਝ ਜਿਹੜੀ ਮਾਰੀ ਆ ਉਹ ਤੁਹਾਡੇ ਜੇਠ ਨੇ ਤੇ ਜਠਾਣੀ ਨੇ ਮਾਰਤੀ।
ਹਾਂ
ਕੀ ਗੱਲ ਵੀ ਇਹ ਕਿਉਂ, ਵੀ ਤੁਹਾਡੀ ਮੱਝ ਕਿਹੜੇ ਹਿਸਾਬ ਨਾਲ ਇਹਨਾਂ ਦੀ ਮਰੀ ਹੈ ਤੁਹਾਡੀ?
ਬਈ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਦਾ, ਇਹ ਬਾਬੇ ਨੂੰ ਪੁੱਛੋ ਵੀ ਅਸੀਂ ਕੀ ਕੀਤਾ, ਅਸੀਂ ਤਾਂ ਕੁਛ ਕੀਤਾ ਹੀ ਨਹੀਂ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਕੀ ਗੱਲ ਹੋਈ ਹੈ ਜਿਹੜਾ ਤੁਸੀਂ ਇਹਨਾਂ ਦੇ ਘਰੇ ਕਲੇਸ਼ ਪੈ ਗਿਆ ਇੱਕ ਤੇ ਵੀ ਮੱਝ ਮਰੀ ਆ ਤੇ ਤੁਸੀਂ ਇਹਨਾਂ ਤੇ ਇਲਜ਼ਾਮ ਲਵਾਤਾ?
ਉਹ ਤਾਂ ਯਾਰ ਅਸੀਂ ਹੁਣ ਕਹਿਣਾ ਹੀ ਹੁੰਦਾ ਭਗਤਾ,
ਅੱਛਾ, ਤੁਸੀਂ ਕਹਿਣਾ ਹੁੰਦਾ, ਤੁਸੀਂ ਤਾਂ ਇੱਕ ਟੇਵਾ ਲਾਤਾ।
ਅਸੀਂ ਤਾਂ ਟੇਵਾ ਲਾਉਣਾ ਹੁੰਦਾ ਤੇ ਇਹ ਹੁਣ ਲੜੀ ਜਾਣਗੇ ਤਾਂ ਸਾਡਾ ਤਾਂ ਕੋਈ ਕਸੂਰ ਨਹੀਂ ਨਾ।
ਤੁਹਾਡੇ ਟੇਵੇ ਨੇ ਤਾਂ ਇਹਨਾਂ ਨੂੰ ਜੁੱਤੋ ਜੁੱਤੀ ਕਰਾਤਾ, ਠਾਣੋ ਠਾਣੀ ਹੋ ਗਏ, ਇਹਨਾਂ ਦੇ ਪੈਸੇ ਪਤਾ ਨਹੀਂ ਕਿੰਨੇ ਕੁ ਲੱਗੇ ਹੋਣਗੇ। ਤੇ ਜੇ ਤੁਸੀਂ ਇਹ ਚੀਜ਼ਾਂ ਨਾ ਹੀ ਕਰੋ ਤੇ ਜੇ ਤੁਹਾਨੂੰ ਕੋਈ ਚੀਜ਼ ਮੂਹਰੇ ਦੀਂਦੀ ਹੈ ਤਾਂ ਦੱਸ ਦਿਓ, ਨਹੀਂ ਲੋੜ ਹੀ ਨਹੀਂ।
ਨਹੀਂ, ਚੀਜ਼ਾਂ ਸਾਨੂੰ ਬਹੁਤ ਬਹੁਤ ਦੀਂਦੀਆਂ ਭਗਤਾ, ਚੀਜ਼ਾਂ ਬਥੇਰੀਆਂ ਦੀਂਦੀਆਂ ਸਾਨੂੰ।
ਕਿਹੜੀਆਂ ਦੀਂਦੀਆਂ? ਬਾਬਾ ਕਹਿੰਦਾ ਮੈਨੂੰ ਚੀਜ਼ਾਂ ਬਹੁਤ ਦੀਂਦੀਆਂ ਪਰ ਐਂ ਨਹੀਂ ਪਤਾ ਕਿਹੜੀਆਂ ਦੀਂਦੀਆਂ। ਬਾਬਾ ਫਿਰ ਇੱਕ ਮਿੰਟ, ਹੁਣ ਚੱਲ ਇਹਨਾਂ ਦਾ ਕਲੇਸ਼ ਪੈ ਗਿਆ, ਠਾਣੋ ਠਾਣੀ ਹੋ ਗਏ ਤੇ ਤੁਸੀਂ ਇਹ ਚੀਜ਼ ਮੱਝ ਬਾਰੇ ਕਹਿਤਾ, ਮੱਝ ਫਿਰ ਮਰੀ ਕਿਵੇਂ ਆ?
ਮੱਝ ਭਗਤਾ, ਮੱਝ ਤਾਂ ਫਿਰ ਇਹਨਾਂ ਤੋਂ ਕੁਛ ਨਾ ਕੁਛ ਕੋਈ ਗਲਤ ਚੀਜ਼ ਪੈ ਗਈ, ਫਿਰ ਉਹਦੇ ਨਾਲ ਮਰ ਗਈ।
ਸਾਡੇ ਤੋਂ ਕੀ ਪੈ ਗਈ ਯਾਰ, ਅਸੀਂ ਕਿਉਂ ਪਾਈ?
ਗਲਤ ਕੀ ਪੈ
ਬਾਬਾ ਤੂੰ ਦੱਸ ਵੀ ਤੂੰ ਸਾਡਾ ਨਾਂ ਲਿਆ ਵੀ ਤੇਰੇ ਜੇਠ ਨੇ ਕੀਤਾ ਕੰਮ ਸਾਰਾ, ਅਸੀਂ ਕਿਹੜੇ ਵੇਲੇ ਕਰਤਾ? ਤੂੰ ਉਹੀ ਮਰੀ ਜਾਂਦਾ ਆਪਦੇ ਕੋਲ ਹੀ ਯਾਰ, ਅਸੀਂ ਕਿਹੜੇ ਵੇਲੇ ਕਰਤਾ ਆਹ ਕੰਮ?
ਉਹ ਯਾਰ ਨਹੀਂ ਭਗਤਾ, ਫਿਰ ਤੈਨੂੰ ਆਹ ਚੈਨਲ ਵਾਲੇ ਲਿਆਉਣ ਦੀ ਕੀ ਲੋੜ ਸੀਗੀ?
ਕਿਉਂ, ਹੋਰ ਕਿਹਨੂੰ ਲਿਆਵਾਂ ਮੈਂ? ਸਾਡੇ ਤਾਂ ਸਾਰੇ ਪਰਿਵਾਰ ਦੇ ਭੈਣ ਹਸਪਤਾਲ 'ਚ ਪਏ ਆ।
ਉਹ ਹਸਪਤਾਲ 'ਚ ਹੁਣ ਮੈਂ ਤਾਂ ਨਹੀਂ ਕਰੇਗੇ, ਉਹ ਆਪਦੀ ਆਪ ਲੜੀ ਜਾਂਦੇ, ਤੁਸੀਂ ਫਿਰ ਲੜੀ ਜਾਓ।
ਲੜੀ ਕਿਉਂ? ਤੁਹਾਡੇ ਕਰਕੇ ਹੀ ਲੜੇ ਹਾਂ ਅਸੀਂ। ਜੇ ਤੁਹਾਡੇ ਕੋਲ ਆਉਂਦੇ ਆ, ਤੁਸੀਂ ਗਲਤ ਬੋਲਦੇ ਹੋ, ਤੁਸੀਂ ਗਲਤ ਟਿੱਪਣੀਆਂ ਕਰਦੇ ਹੋ ਵੀ ਤੁਹਾਡੇ ਐਂ ਹੋ ਗਿਆ, ਤੁਹਾਡਾ ਐਂ ਹੋ ਗਿਆ, ਤੁਹਾਡੇ ਉਹ ਬੰਦੇ ਨੇ ਐਂ ਕਰਤਾ, ਤੁਹਾਡੇ ਉਹ ਬੰਦੇ ਨੇ ਐਂ ਕਰਤਾ, ਫੇਰ ਹੀ ਲੜਾਈਆਂ ਹੁੰਦੀਆਂ ਬਾਬਾ।
ਉਹ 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 ਭਗਤਾ, ਉਹ ਭਗਤਾ, ਅਸੀਂ ਕੋਈ ਗਲਤ ਨਹੀਂ ਕਰਦੇ, ਅਸੀਂ ਤਾਂ ਸਹੀ ਕਹਿੰਦੇ ਹੁੰਦੇ ਹਾਂ।
ਕੀ ਨਹੀਂ ਗਲਤ ਕਰਦੇ ਤੁਸੀਂ?
ਉਹ
ਬਾਬਾ? ਚੱਲ ਤੁਸੀਂ ਸਹੀ ਕੀ ਕਹਿਤਾ ਇਹ ਜਿਹਾ ਜਿਹੜਾ ਤੁਸੀਂ ਇਹਦੀ ਕਹਿਤਾ ਵੀ ਜੇਠ ਨੇ ਤੇ ਜਠਾਣੀ ਨੇ ਮੱਝ ਨੂੰ ਇਹੋ ਜਿਹਾ ਕੁਛ ਪਾਤਾ, ਇਹੋ ਜਿਹਾ ਇਹਨਾਂ ਨੇ ਕੀ ਪਾਤਾ ਜਿਹੜਾ ਉਹਨਾਂ ਦੀ ਮੱਝ ਹੀ ਮਰ ਗਈ?
ਹੋ ਸਕਦਾ ਇਹਨਾਂ ਨੇ ਪੱਠੇ ਹੀ ਨਾ ਪਾਏ ਹੋਣ, ਭੁੱਖੀ ਮਰ ਗਈ ਹੋਵੇ ਵਿਚਾਰੀ ਉਹ।
ਪੱਠੇ ਦਾ ਯਾਰ ਅਸੀਂ ਕਿਉਂ, ਅਸੀਂ ਥੋੜ੍ਹੀ ਪਾਉਣੇ, ਅਸਲੇ ਮੇਰੇ ਭਰਾ ਨੇ ਪਾਉਣੇ ਪੱਠੇ, ਮੈਂ ਥੋੜ੍ਹੀ।
ਪੱਠੇ ਤਾਂ ਇਹਦੇ ਭਰਾ ਨੇ ਪਾਉਣੇ ਜਾਂ ਇਹਦੀ ਭਰਜਾਈ ਨੇ ਪਾਉਣੇ ਆ, ਕਿਉਂਕਿ ਉਹਨਾਂ ਦੀ ਮੱਝ ਆ।
ਹਾਂ, ਤੇ ਫਿਰ ਸਾਡੇ ਤੋਂ ਕਿਉਂ ਟ- ਸਾਡੇ ਤੇ ਕਿਉਂ, ਸਾਡੇ ਗੇਟ ਗੇਟ ਕਿਉਂ ਭੰਨ ਗਏ? ਸ- ਮੇਰਾ ਭਰਾ ਮੇਰਾ ਗੇਟ ਭੰਨ ਗਿਆ, ਮੈਂ ਉਹਨਾਂ ਦਾ ਗੇਟ ਭੰਨਤਾ,
ਤੇ
ਨਾ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ।
ਉਹਦੀ ਘਰ ਵਾਲੀ ਮੈਂ ਕੁੱਟ ਕੇ
ਨਹੀਂ ਨਹੀਂ, ਤੂੰ ਤੂੰ ਇੱਧਰ ਵੇਖ,
ਜਦੋਂ
ਬਾਬੇ ਨੇ ਚੱਲ ਕਰਤਾ, ਬਾਬੇ ਨੇ ਇਹਨਾਂ ਨਾਲ ਰੌਲਾ ਪਵਾਤਾ। ਗੇਟ ਭੰਨਣ ਦੀ ਕੀ ਲੋੜ, ਬਹਿ ਕੇ ਨਿਬੇੜ ਲਓ ਕੋਈ। ਬਹਿ ਕੇ ਦੋਨੇ ਭਰਾ ਮੇਰੇ ਕੋਲੇ ਆਉਂਦੇ, ਹੁਣ ਇਕੱਲਾ ਆ ਗਿਆ, ਉਹਨੂੰ ਹਸਪਤਾਲ 'ਚ ਪਿਆ ਉਹ।
ਕੀ ਗੱਲ ਬਈ, ਕੀ ਗੱਲ ਹੋਈ ਸੀ?
ਗੱਲ ਕੁਛ ਨਹੀਂ ਹੋਈ ਬਈ, ਮੇਰੀ ਗੱਲ ਸੁਣੋ।
ਪੀਤੀ ਖਾਧੀ 'ਚ ਲੜੇ ਰਾਤ ਨੂੰ ਆਪ ਆ ਇਹ।
ਪੀਤੀ ਖਾਧੀ ਚ ਯਾਰ ਬਈ ਤੂੰ ਨਹੀਂ ਲੜਿਆ ਬਾਬਾ, ਤੂੰ ਨਹੀਂ ਲੜਦਾ ਕਿਸੇ, ਤੂੰ ਨਹੀਂ ਲੜਦਾ ਬਈ ਕਿਸੇ।
ਬਾਬੇ ਨੇ ਤਾਂ ਅੱਗ ਪਾਉਣੀ ਸੀ, ਪਾਤੀ।
ਉਹਦੀ ਘਰ ਵਾਲੀ ਨੇ, ਮੇਰੇ ਭਰਾ ਦੀ ਘਰ ਵਾਲੀ ਨੇ ਬਈ ਕੀ ਕੀਤਾ, ਮੇਰੇ ਭਰਾ ਦੇ ਕੰਨ ਦੇ ਵਿੱਚ ਆ ਕੇ ਇਹ ਗੱਲ ਕਹੀ ਵੀ ਐਂ ਕਰਕੇ ਜਿਹੜੇ ਮੇਰਾ ਜੇਠ ਆ ਵੀ ਤੇਰਾ ਭਰਾ ਸਕਾ, ਠੀਕ ਹੈ, ਉਹਨੇ ਥ- ਆਪਣੀ ਮੱਝ 'ਤੇ ਕਰਾਇਆ ਹੋਇਆ, ਉਹਨਾਂ ਨੇ ਆਪਣੇ ਪਰਿਵਾਰ 'ਤੇ ਕਰਾਏ, ਤਾਂ ਕਰਕੇ ਮੱਝ ਮਰ ਗਈ, ਠੀਕ ਹੈ। ਆਹ ਸਾਧ ਨੇ ਵੀ ਦੱਸਿਆ ਸੀ ਮੇਰੀ ਉਹਦੀ ਘਰ ਵਾਲੀ ਨੂੰ, ਠੀਕ ਹੈ। ਉਹਨੇ ਕੀ ਆ ਕੇ ਸਾਡੇ ਘਰੇ ਰੌਲਾ ਰੂਲਾ ਪਾਇਆ, ਉਹਨੇ ਗੇਟ ਗੁੱਟ ਭੰਨਤਾ, ਠੀਕ ਹੈ। ਮੈਂ ਪੁੱਛਿਆ ਵੀ ਸਾਰੀ ਗੱਲਬਾਤ ਘਰੇ ਪੁੱਛੀ ਵੀ ਕੀ ਗੱਲਬਾਤ ਬਣੀ ਆ। ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਦੇ ਘਰ 'ਤੇ ਕੀ ਕਰਾਇਆ। ਅਸੀਂ ਸਾਧ ਕੋਲ ਜਾਂਦੇ ਨਹੀਂ ਕਿਸੇ ਕੋਲ ਯਾਰ। ਬਾਅਦ ਵਿੱਚ ਮੈਨੂੰ ਗੁੱਸਾ ਆਇਆ, ਮੈਂ ਵੀ ਗੇਟ ਭੰਨਤਾ ਉਹਨਾਂ ਦਾ। ਬਾਅਦ 'ਚ ਬੁੜੀਆਂ ਦੀ ਲੜਾਈ ਹੋ ਗਈ ਆਪਸ ਵਿੱਚ, ਮੈਂ ਵੀ ਇੱਕ ਇੱਕ ਅੱਧੀ ਦੇ ਕਹੀ ਮਾਰ ਕੇ ਉਹਦੀ ਲੱਤ ਵੱਢਤੀ ਅਤੇ ਉਹ ਹਸਪਤਾਲ 'ਚ ਪਈ ਆ ਹੁਣ।
ਬਾਬਾ ਕ ਬਾਬੇ ਨੇ ਇਹ ਜਿਹਾ ਚੰਗਿਆੜੀ ਸਿੱਟੀ ਇਹਨਾਂ ਦੇ, ਇਹਨਾਂ ਦੇ ਘਰੇ ਇੰਨਾ ਕੁ ਕਲੇਸ਼ ਪੈ ਗਿਆ। ਕੀ ਕਹਿੰਦਾ ਆਖੇ ਜੀ ਤੁਹਾਡੀ ਮੱਝ ਤੇ ਇਹਦਾ ਜਿਹੜਾ ਜੇਠ ਤੇ ਜਠਾਣੀ ਆ ਉਹਨਾਂ ਨੇ ਕਰਾਤਾ। ਮੁੜ ਕੇ ਉਹਨੇ ਕਿਤੇ ਪੀਤੀ 'ਚ ਇਹਨਾਂ ਦੇ ਗੇਟ ਦੇ ਕੋਈ ਕੁਹਾੜੀਆਂ ਮਾਰ ਗਿਆ, ਮੁੜ ਕੇ ਇਹਦੇ ਘੁੱਟ ਲੱਗੀ ਸੀ ਤੇ ਇਹਨੇ ਮਾਰ ਦਿੱਤੀਆਂ। ਮੁੜ ਕੇ ਇਹਨਾਂ ਦੀ ਲੜਾਈ ਇੰਨੀ ਕੁ ਵੱਧ ਗਈ ਤੇ ਡਾਂਗੋ ਡਾਂਗੀ ਹੋ ਗਏ। ਇਹਦੀ ਜਿਹੜੀ ਭਰਜਾਈ ਹੈ ਤੇ ਇਹਦਾ ਭਰਾ ਗਾ ਉਹ ਹਸਪਤਾਲ 'ਚ ਪਿਆ ਹਜੇ, ਕਿਉਂਕਿ ਉਹਨਾਂ ਦੀਆਂ ਲੱਤਾਂ ਲੁੱਤਾਂ ਇਹ ਥੋੜ੍ਹਾ ਜਿਹਾ ਜੁਰਮਾਨਾ ਗਾ, ਉਹ ਪਤਲੇ ਆ ਬੰਦੇ, ਸਰੀਰ ਤੋਂ ਹੌਲਾ ਗਾ, ਉਹਨਾਂ ਦੀਆਂ ਸੱਟਾਂ ਵੱਧ ਵੱਜ ਗਈਆਂ। ਬਾਬਾ ਮੰਨ ਕੇ ਚੱਲੋ ਤੁਹਾਨੂੰ ਇਹ ਚੀਜ਼ਾਂ ਕਰਕੇ ਤੁਹਾਨੂੰ ਕੀ ਮਿਲਦਾ?
ਸਾਨੂੰ ਪੈਸੇ ਮਿਲਦੇ ਆ, ਸਾਡਾ ਢਿੱਡ ਚੱਲਦਾ, ਸਾਡਾ ਰੋਟੀ ਚੱਲਦੀ ਆ।
ਆਖ ਇੱਕ ਇੱਕ ਐਡਾ ਕਿੱਡਾ ਕਿੱਡਾ ਐਡਾ ਯਾਰ ਬਾਬਾ ਜਿਹੜਾ ਇੰਨੇ ਲੋਕਾਂ ਨੂੰ ਠੱਗ ਕੇ ਵੀ ਨਹੀਂ ਭਰਦਾ।
ਉਹ ਇੰਨੇ ਕਿੰਨੇ ਕੁ ਆਉਂਦੇ ਆ, ਹੁਣ ਤਾਂ ਥੋੜ੍ਹੇ ਹੀ ਆਉਂਦੇ ਆ।
ਨਾ
ਅੱਛਾ ਹੁਣ ਥੋੜ੍ਹੇ ਆਉਂਦੇ ਆ, ਪਹਿਲਾਂ ਬਾਹਲੇ ਆਉਂਦੇ ਸੀ।
ਹਾਂ, ਕਿਉਂ ਤੇ ਅਸੀਂ ਅਸੀਂ ਕਿਹੜਾ ਮੱਲੋ ਮੱਲੀ ਸਾਧਦੇ ਆ, ਨਾ ਆਉਣ ਸਾਡੇ ਕੋਲ।
ਨਾ ਹੁਣ ਸਾਡੇ ਕੋਲ
ਤੁਹਾਡੇ 'ਚ ਆ ਮੰਨ ਕੇ ਚੱਲ ਆਓ ਸੱਦ ਕੇ ਮੈਨੂੰ ਪਤਾ
ਬਾਈ ਆਹੀ ਗੱਲ ਮੇਨ ਆ ਯਾਰ, ਠੀਕ ਹੈ। ਮੈਂ ਮੇਨ ਗੱਲ ਇਹੀ ਹੈ ਵੀ ਬਾਬੇ ਨੇ ਐਂ ਕਹਿ ਤਾ ਨਾ ਵੀ ਅਸੀਂ ਕਿਹੜਾ ਸਾਧਦੇ ਹਾਂ, ਜਮਾਂ ਸਹੀ ਗੱਲ ਆ ਬਈ। ਇਹਨਾਂ ਦੇ ਵਿੱਚ ਪਤਾ ਨਹੀਂ ਕਿਹੜਾ ਕਿਹੋ ਜਿਹਾ ਚੁੰਬਕ ਲੱਗਿਆ ਹੋਇਆ, ਲੋਕ ਇਹਨਾਂ ਵੱਲ ਖਿੱਚਦੇ ਆ। ਕਿਉਂ ਜਾਂਦੇ ਆ?
ਕਹਿੰਦੇ ਬਾਬਾ ਵੀ ਇਹ ਕਹਿੰਦਾ
ਕਿਉਂਕਿ ਜਿਹੜੀਆਂ ਬੁੜੀਆਂ ਬਈ ਉਹ ਧੱਕੇ ਨਾਲ ਆਪਦੇ ਘਰ ਵਾਲਿਆਂ ਨੂੰ ਮਨਾ ਮਨਾ ਕੇ ਲੈ ਜਾਂਦੀਆਂ ਵੀ ਉਹ ਬਾਬੇ ਕੋਲ, ਉਹ ਬਾਬੇ ਕੋਲ ਜਾਣਾ, ਉਹ ਬਾਬੇ।
ਹੁਣ ਬੀ ਬੀਬੀਆਂ ਸਾਡੇ ਕੋਲੇ ਮੱਲੋ ਮੱਲੀ ਆਉਂਦੀਆਂ।
ਹਾਂ,
ਬਾਬਾ ਫਿਰ ਇਹ ਜੀ ਤੁਹਾਡੇ 'ਚ ਕਿਹੜੀ ਖਿੱਚ ਆ ਜਿਹੜੀ ਆਪਦੀ ਆਪ ਆਉਂਦੀਆਂ ਬਾਬੇ ਬੀਬੀਆਂ ਭੱਜੀਆਂ?
ਹਾਏ ਬਦ ਆਏ ਆਏ ਨਹੀਂ, ਪਿਆਰ ਨਹੀਂ ਭਗਤਾ।
ਕਰਦੇ ਬੀਬੀਆਂ ਨੂੰ ਪਿਆਰ ਆ ਬਈ, ਸਾਡੇ ਸਾਡੇ ਵਰਗਿਆਂ ਨੂੰ ਤਾਂ ਪਿਆਰ ਵੀ ਨਹੀਂ ਕਰਦੇ।
ਬੀਬੀਆਂ ਨੂੰ ਵੇਖ ਕੇ ਜ਼ਿਆਦਾ ਮੋਹ ਆਉਂਦਾ।
ਇਹ ਇਹ ਨਸ਼ੇ ਨੁਸ਼ੇ ਕਰੀ ਜਾਂਦੇ ਆ, ਅਸੀਂ ਬਦਾਮ ਬਦੂਮ ਖਾਂਦੇ ਆ, ਰਗੜੇ ਰੁਗੜੇ ਪੀਂਦੇ ਆ, ਤੇ ਇਹ ਇਹਨਾਂ ਦੇ
ਉਹ ਗਰਮੈਸ਼ਾਂ ਗਰਮੈਸ਼ਾਂ ਨਿਕਲਦੀਆਂ।
ਫਰਕ ਤਾਂ ਫਰਕ ਤਾਂ ਹੈਗਾ, ਖੁਰਾਕ ਦਾ ਬਹੁਤ ਫਰਕ ਆ।
ਖੁਰਾਕ ਅਸੀਂ ਚੰਗੀ ਖਾਂਦੇ ਆ, ਅਸੀਂ ਨਸ਼ਾ ਨਹੀਂ ਕਰਦੇ
ਹਾਂ
ਮੈਂ ਤਾਂ ਬਈ ਇਹ ਗੱਲ ਕਹਿਣਾ ਚਾਹੁੰਦਾ, ਇਹੋ ਜਿਹੇ ਬਾਬਿਆਂ ਕੋਲ ਨਹੀਂ ਆਉਣਾ ਚਾਹੀਦਾ, ਠੀਕ ਹੈ।
ਕੋਈ।
ਠੀਕ।
ਜਿਹੜੇ ਬਾਬੇ ਪਰਿਵਾਰਾਂ ਦੇ ਵਿੱਚ ਲੜਾਈਆਂ ਪਵਾਉਂਦੇ ਆ, ਠੀਕ ਹੈ। ਅੱਗੇ ਇਹ ਗੱਲ ਹੁੰਦੀ ਸੀਗੀ ਵੀ ਇੱਟ ਚੱਕੇ ਤੋਂ ਬਈ ਸਿੰਗਰ ਨਿਕਲਦਾ ਹੁੰਦੇ ਆ, ਇੱਟ ਚੱਕੇ ਤੋਂ ਹੁਣ ਬਾਬਾ ਨਿਕਲਦਾ।
ਤੁਸੀਂ ਬਾਬੇ ਦੇ ਜਾਂਦੇ ਜੁੰਨੇ ਕਿ ਨਹੀਂ?
ਬਈ ਜਮਾਂ ਨਹੀਂ ਜਾਂਦੇ। ਅਸੀਂ ਤਾਂ ਬਾਬੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਬਈ, ਉਹਨੂੰ ਹੀ ਮੰਨਦੇ ਆ, ਸਾਰੀ ਉਮਰ ਉਹਨੂੰ ਮੰਨਿਆ, ਸਾਡੇ ਬਜ਼ੁਰਗਾਂ ਨੇ ਮੰਨਿਆ, ਅਸੀਂ ਉਹਨਾਂ ਨੂੰ ਮੰਨਦੇ ਹਾਂ।
ਠੀਕ ਆ
ਇਹੋ ਜਿਹੇ ਬਾਬਿਆਂ ਕੋਲ ਅਸੀਂ ਕਦੇ ਗਏ ਹੀ ਨਹੀਂ, ਨਾ ਅਸੀਂ ਜਾਣਾ ਚਾਹੁੰਦੇ ਹਾਂ। ਇਹ ਬਈ ਬੰਦਿਆਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਆ, ਟੂਣੇ ਟੱਪੇ ਕਰਾਉਂਦੇ ਆ, ਚਰਸਤਿਆਂ ਦੇ ਵਿੱਚ ਟੂਣੇ ਟੱਪੇ ਜਿਹੜੇ ਹੁੰਦੇ ਆ ਇਹਨਾਂ ਬਾਬਿਆਂ ਕਰਕੇ ਹੀ ਹੁੰਦੇ ਆ।
ਬਾਬਾ, ਮੈਂ ਇੱਕ ਤੁਹਾਨੂੰ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ ਵੀ ਜਿਹੜਾ ਤੁਸੀਂ ਇਹ ਕੰਮ ਕਰਦੇ ਹਨਾ, ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਤਾ ਚੱਲਦਾ ਇਹਨਾਂ ਦਾ ਕਲੇਸ਼ ਪੈ ਗਿਆ, ਜਿਹੜੇ ਟੂਣੇ ਟਾਣੇ ਲਵਾਉਣੇ ਆ ਉਹਨਾਂ ਨਾਲ ਭਲਾ ਹੁੰਦਾ ਕਿ ਤੁਹਾਡਾ ਇੱਕ ਸੋਚਿਆ ਹੀ ਜਾਵੇ ਜੇ ਭਲਾ ਹੋ ਗਿਆ ਤਾਂ ਠੀਕ ਆ, ਵੀ ਆਪਾਂ ਜਿਵੇਂ ਧੂੜ 'ਚ ਤੀਰ ਚਲਾਉਣ ਦਾ ਕੰਮ ਆ ਜਾਂ ਹਨਾ ਉਹ ਚੀਜ਼ਾਂ ਹੁੰਦੀਆਂ ਵੀ ਆਪਾਂ ਤਾਂ ਧੂੜ 'ਚ ਟੱਟੂ ਦਬਲਣਾ, ਵੀ ਉਹ ਚੀਜ਼ ਆ ਕਿ ਕਿਵੇਂ ਆ ਵੀ ਜਿਹੜਾ ਤੁਸੀਂ ਸਹੀ ਹੁੰਦਾ ਕਿ ਕੀ ਹੁੰਦਾ?
ਉਹ ਅੰਦਾਜ਼ਾ ਹੀ ਹੁੰਦਾ ਕਈ।
ਅੱਛਾ, ਅੰਦਾਜ਼ਾ ਹੀ ਹੁੰਦਾ।
ਹੁੰਦਾ ਤਾਂ ਅੰਦਾਜ਼ਾ ਹੀ ਆ। ਉਹ ਕਈ ਵਾਰੀ ਅਸੀਂ ਇੱਕ ਤਾਂ ਮੁਰਗੀ ਕਹਿ ਦਿੰਦੇ ਹਾਂ, ਇੱਕ ਬੋਤਲ ਕਹਿ ਦਿੰਦੇ ਹਾਂ, ਜੇ ਕੋਈ ਵੀ ਸਮਾਨ ਕਹਿ ਦਿੰਦੇ ਆ ਵੀ ਉੱਥੇ ਰੱਖਿਆ ਉਹ, ਉਹਦੇ
ਹੂੰ
ਗੱਲ ਬਈ
ਮਗਰ ਹੀ ਸਾਡਾ ਬੰਦਾ ਖੜਾ ਹੁੰਦਾ ਤੇ ਉਹ ਚੱਕ ਲਿਆਉਂਦਾ।
ਗੱਲ ਪਤਾ ਕੀ ਹੈ ਬਈ, ਗੱਲ ਇਹ ਹੈ ਬਈ ਇਹਨਾਂ ਨੇ ਦਸ ਬੰਦਿਆਂ ਨੂੰ ਗੱਲ ਕਹਿਣੀ ਆ, ਉਹਨਾਂ ਦੇ ਵਿੱਚ ਦੋ ਦੇ ਪੱਕੇ ਹੋ ਗਏ ਕੰਮ ਅਤੇ ਉਹ ਦੋ ਦੋ ਜਣਿਆਂ ਨੇ ਬਾਬਿਆਂ ਨੇ ਇਹਨੂੰ ਮੰਨਣ ਲੱਗ ਗਏ, ਉਹਨਾਂ ਨੇ ਫੇਰ ਦਸ ਦਸ ਜਣੇ ਸੱਦ ਕੇ ਲਿਆਉਣੇ ਆ।
ਤੇ ਦੋ ਨੇ ਦਸ ਦਸ ਹੋਰ ਗਾਹਕ ਲਿਆਉਣੇ ਆ।
ਮਤਲਬ ਇਹ ਗੱਲ ਕਹਿਣਾ ਚਾਹੁੰਦਾ, ਜਿਹਦਾ ਭਲਾ ਹੋ ਗਿਆ ਬਈ ਉਹਦੇ ਲਈ ਤਾਂ ਬਾਬਾ, ਜਿਹਦਾ ਨਹੀਂ ਭਲਾ ਹੋਇਆ ਉਹਦੇ ਲਈ ਬਾਬਾ ਨਹੀਂ ਹੈਗਾ ਇਹ।
ਬਾਬਾ ਕਹਿੰਦਾ ਨਾ ਸਾਡੇ ਬੰਦੇ ਛੱਡੇ ਹੁੰਦੇ ਆ ਮਗਰ, ਜਦੋਂ ਟੂਣਾ ਲਾਇਆ ਹੁੰਦੇ ਆ ਜਾਂ ਕੁਕੜੀ ਲਾ ਦੇਤੀ ਕਾਲੀ ਜਾਂ ਬੋਤਲ ਦੇਤੀ ਹਨਾ, ਵੀ ਇਹ ਮਗਰ ਛੱਡੇ ਹੁੰਦੇ ਆ, ਉਹ ਚੱਕ ਲਿਆਉਂਦੇ ਆ, ਹੱਥ ਨੇ ਬਣਾਉਂਦੇ ਆ ਮੁਰਗਾ, ਨਾਲੇ ਖਾਂਦੇ ਦਾਰੂ, ਪੀਂਦੇ ਦਾਰੂ। ਤੇ ਇਹ ਕੰਮ ਇਹਨਾਂ ਦੇ ਇੱਕ ਦੁਕਾਨ ਬਣਾਈ ਹੋਈ ਆ, ਅਸੀਂ ਤਾਂ ਟੇਵਾ ਲਾਉਣਾ। ਕਹਿੰਦਾ ਜੇ ਦਸ ਬੰਦਿਆਂ ਨੂੰ ਚੀਜ਼ ਕਹੀ ਤੇ ਦੋ ਬੰਦਿਆਂ ਦੇ ਕੋਲੇ ਗੱਲ ਜਾਵੜੀ ਸਹੀ ਹੋ ਗਈ, ਉਹਨਾਂ ਨੇ ਹੋਰ ਪੰਜ ਪੰਜ ਲਿਆਉਣੇ ਆ, ਜਿਹੜੇ ਅੱਠ ਮੁੜ ਗਏ ਮੁੜ ਗਏ, ਸਾਡੇ ਤਾਂ ਹੋਰ ਵੱਧ ਗਏ, ਬਾਰਾਂ ਹੋ ਗਏ ਦਸਾਂ ਤੋਂ। ਆਹ ਚੀਜ਼ਾਂ ਦਾ ਬਣਿਆ ਹੋਇਆ। ਬਾਬਾ ਮੰਨ ਕੇ ਇਹ ਤੁਸੀਂ ਇਹਨਾਂ ਦੀ ਲੜਾਈ ਪਾਤੀ, ਤੁਸੀਂ ਇਹਨਾਂ ਦਾ ਮਾੜਾ ਮੋਟਾ ਕੋਈ ਹੈਲਪ ਕਰੋਗੇ ਪੈਸੇ ਪੈਸੇ ਪੂਸੇ ਬਾਰੇ?
ਅਸੀਂ ਅਸੀਂ ਕਾਹਦੇ ਵਾਸਤੇ ਕਰਾਂਗੇ? ਜਿੱਦੇ
ਕਿਉਂ ਜਿਹੜੇ ਹੁਣ ਤੁਹਾਡੀ ਵਜ੍ਹਾ ਨਾਲ ਹੀ ਕਲੇਸ਼ ਇਹਨਾਂ ਦਾ ਪਿਆ ਕਲੇਸ਼।
ਉਹ ਨਹੀਂ ਭਗਤਾ, ਅਸੀਂ ਅਸੀਂ ਕਿੱਥੇ ਕੋਈ ਕਰ ਸਕਦੇ ਹਾਂ। ਉਹ ਜਦੋਂ ਇਹਦੀ ਘਰ ਵਾਲੀ ਠੀਕ ਹੋ ਗਈ, ਉਹ ਘੱਲਦੇ ਆਵੇ, ਉਦੋਂ ਦੇ ਦਿਆਂਗੇ।
ਮੈਂ ਮੇਰੀ ਘਰ ਵਾਲੀ ਮੈਂ ਕਿਉਂ ਭੇਜੂੰਗਾ ਬਈ?
ਇਹ ਤਾਂ ਆਉਂਦੇ ਹੀ ਨਹੀਂਗੇ
ਉਹ ਤੇਰੀ ਭਰਜਾਈ ਕੇ ਘਰ ਵਾਲੀ
ਤੇ ਮੈਂ ਕਿਉਂ ਭੇਜੂੰਗਾ? ਉਹਨੇ ਆਉਣਾ ਹੋਇਆ ਆ ਜੂਗੀ, ਮੈਨੂੰ ਕੀ ਹੈ। ਤੁਹਾਡੇ ਕੋਲ ਆਉਂਦੀਆਂ ਹੋਣਗੀਆਂ ਬਈ, ਤਾਂ ਹੀ
ਬਾਬਾ।
ਉਦੋਂ ਉਦੋਂ ਅਸੀਂ ਹੈਲਪ ਕਰ ਦਿਆਂਗੇ,
ਹੈ ਕਹਿੰਦਾ। ਠੀਕ ਹੈ, ਹਾਂ ਹੈਲਪ ਕਰ ਦਿਆਂਗੇ,
ਮੈਂ ਮੈਂ ਇੱਕ ਚੀਜ਼
ਉਦੋਂ ਹੈਲਪ ਕਰ ਦਿਆਂਗੇ।
ਉਹ ਨਹੀਂ ਕਰਦੇ
ਇੱਕ ਚੀਜ਼ ਹੋਰ ਸੁਣੀ, ਲਾਸਟ ਸਵਾਲ ਆ ਤੁਹਾਨੂੰ ਵੀ ਜਿਹੜੀ ਤੁਹਾਨੂੰ ਇੱਕ ਥਾਲੀ ਜਾਂਦੀ ਆ ਸਾਈ ਧਜ ਕੇ ਸ਼ਾਮ ਨੂੰ, ਉਹ 'ਚ ਚੌਂਚੇ ਦੋ ਹੁੰਦੇ, ਇਹਦਾ ਕੀ ਮਹੱਤਵ ਦਾ?
ਉਹ ਬਾਬੇ ਜੂਠਾ ਨੀ ਨਾ ਖਾਂਦੇ, ਫਿਰ ਇੱਕ ਉਹ ਜਿਹੜਾ ਲੈ ਕੇ ਆਉਂਦਾ ਉਹਦਾ ਹੁੰਦਾ ਚਮਚਾ, ਇੱਕ ਮੇਰਾ ਹੁੰਦਾ।
ਤੇ ਲੈ ਕੇ ਵੀ ਉਹੀ ਜਾਂਦੀ, ਬੁੜੀ ਲੈ ਕੇ ਜਾਂਦੀ ਹੈ, ਬੰਦਾ ਤੇ ਬੰਦੇ ਦੀ ਤਾਂ ਉੱਥੇ ਡਿਊਟੀ ਨਹੀਂ ਲੱਗੀ।
ਬੰਦੇ ਨੂੰ ਤਾਂ ਵੜਨ ਹੀ ਨਹੀਂ ਦਿੰਦੇ, ਮੈਨੂੰ ਪਤਾ ਉੱਥੇ ਬੰਦਾ ਨਹੀਂ, ਬੁੜੂ ਹੀ ਜਾਂਦੀ, ਬੁੜੀ ਤੇ ਨਾਲ ਖਾ ਕੇ ਆਉਂਦੀ ਆ।
ਉਹ ਉਹ ਵੀ ਸੀਕਰਟ ਹੈਗਾ ਸਾਡਾ ਕੋਈ,
ਠੀਕ।
ਚੱਲ।
ਉਹ ਦੱਸ।
ਸੋ ਇਹ ਇੱਕ ਰੌਲਾ ਪਿਆ ਸੀਗਾ, ਇੱਕ ਪਖੰਡੀ ਸਾਧ ਦਾ ਸੀਗਾ ਹਨਾ। ਇਹ ਕਹਿੰਦੇ ਵੀ ਇਹ ਜੇ ਸਾਡੇ ਘਰੇ ਇਹਨਾਂ ਨੇ ਇਹੋ ਜਿਹੀ ਫੁੱਟ ਪਾਤੀ, ਸਾਡੀ ਇੱਕ ਬੁਰਕੀ ਸੀ ਭਰਾਵਾਂ ਦੀ, ਅਸੀਂ ਇਕੱਠੇ ਰਹਿੰਦੇ ਸੀ, ਇਕੱਠੇ ਖੇਡਦੇ ਸੀਗੇ, ਪਹਿਲਾਂ ਤੋਂ ਸਾਡੇ ਜਵਾਕ ਇਕੱਠੇ ਸੀਗੇ, ਅਸੀਂ ਇਕੱਠੇ ਰਹੇ ਆ ਫੁੱਲ। ਤੇ ਬਾਬੇ ਨੇ ਇਹ ਜੀ ਚੰਗਿਆਰੀ ਸਿੱਟੀ ਤੇ ਇਹਨਾਂ ਦੀ ਮੱਝ ਮਰ ਤਾਂ ਕੁਦਰਤੀ ਊਂ ਗਈ, ਮਰ ਤਾਂ ਬੰਦੇ ਹੀ ਜਾਂਦੇ ਆ, ਤੇ ਮੱਝ ਦਾ ਚੱਲ ਉਹ ਵੀ ਜਾਨਵਰ ਆ, ਜਿਹਦੇ 'ਚ ਜਾਨ ਆ ਉਹਨੇ ਤਾਂ ਮਰਨਾ ਹੀ ਆ, ਮਤਲਬ ਮੌਤ ਇੱਕ ਅਟੱਲ ਆ। ਇਹਨੇ ਬਾਂਹ ਪਾਤਾ, ਆਹ ਹੋ ਗਿਆ, ਉਹ ਹੋ ਗਿਆ, ਉਹਨਾਂ ਦੇ ਘਰੇ ਕਲੇਸ਼ ਪੈ ਗਿਆ, ਉਹਨੇ ਚੱਕ ਕੇ ਦਾਰੂ ਪੀਤੀ ਸੀ, ਉਹਨੇ ਚੱਕ ਕੇ ਕੁਹਾੜੀ ਮਾਰਤੀ, ਉਹਨੇ ਮਾਰਤੀ ਹਨਾ, ਤੇ ਇਹਨਾਂ ਦੀ ਲੜਾਈ ਪੈ ਗਈ। ਗੁਆਂਢੀਆਂ ਨੇ ਛਡਾਇਆ, ਮੁੜ ਕੇ ਉਹ ਹਸਪਤਾਲ 'ਚ ਪਏ ਆ, ਬਾਬੇ ਦਾ ਕੁਛ ਨਹੀਂ ਕਿਹਾ। ਬਾਬਿਆਂ ਨੂੰ ਤੁਸੀਂ ਜਿਹੜੇ ਸਹੀ ਸਾਧੂ ਸੰਤਾਂ ਨੂੰ ਨਾ ਤਾਂ ਉਹ ਢਾਲੇ ਲਵਾਉਣ ਤੇ ਨਾ ਉਹ ਕਿਸੇ ਨੂੰ ਵਹਿਮ ਭਰਮ 'ਚ ਪਾਉਣ। ਉਹ ਕਹਿੰਦੇ ਆ ਵੀ ਭਾਈ ਤੁਸੀਂ ਆਪਦਾ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਬਾਬਿਆਂ ਨੂੰ, ਆਹ ਗ੍ਰੰਥ ਸਾਹਿਬ ਨੂੰ ਮੰਨੋ, ਇਹ ਤੋਂ ਵੱਡਾ ਕੋਈ ਨਹੀਂ। ਪਰ ਜਿਹੜੇ ਵਹਿਮੀ ਭਰਮੀ ਬੰਦੇ ਆ ਨਾ, ਉਹਨਾਂ ਨੇ ਤਾਂ ਤੁਹਾਨੂੰ ਆਪਦੇ ਪਿੱਛੇ ਲਾਉਣਾ, ਕਿਉਂਕਿ ਉਹਨਾਂ ਨੂੰ ਜਿਹੜਾ ਇਹਨਾਂ ਦੀ ਹੱਟੀ ਆ ਉਹ ਤੁਹਾਡੇ ਸਿਰੋਂ ਹੀ ਚੱਲਣੀ ਆ। ਉਹਨਾਂ ਦਾ ਜਿਹੜਾ ਖਰਚਾ, ਐਡੇ ਐਡੇ ਆਪਣੇ ਬੰਗਲੇ ਬਣਾ ਲਦੇ, ਮਹਿਲ ਬਣਾ ਲਦੇ, ਤੁਹਾਡੇ ਸਿਰੋਂ ਹੀ ਬਣਨੇ ਆ, ਨਾ ਕਿ ਉਹ ਕਿਸੇ ਸਿਰੋਂ ਨਹੀਂ। ਜਿਹੜਾ ਬੰਦਾ ਵਹਿਮੀ ਉੱਥੇ ਜਾ ਵੜਿਆ, ਉਹਨੇ ਉਹ ਤੋਂ ਵੀਹ ਪੰਜਾਹ ਹਜ਼ਾਰ ਰੁਪਈਆ ਲਾਉਣਾ ਹੀ ਲਾਉਣਾ, ਕੁਛ ਵੀ ਹੋ ਜੇ। ਜੇ ਵੀਹ ਬੰਦੇ ਜਾ ਵੜੇ, ਵੀਹਾਂ ਚੋਂ ਦਸਾਂ ਦਾ, ਪੰਜਾਂ ਦਾ ਭਲਾ ਹੋ ਗਿਆ, ਪੰਜਾਂ ਤੋਂ ਮੰਨ ਕੇ ਚੱਲਣ ਇਹਨਾਂ ਨੂੰ ਇਹਨਾਂ ਦੀ ਹੱਟੀ ਸਟਾਰਟ ਹੋ ਜਾਂਦੀ ਹੈ। ਪਰ ਤੁਸੀਂ ਇਹ ਚੀਜ਼ਾਂ 'ਚ ਵਹਿਮਾਂ ਭਰਮਾਂ 'ਚ ਨਾ ਵੜਿਆ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਜਾਇਆ ਕਰੋ। ਅਸੀਂ ਇੱਕ ਮੈਸੇਜ ਦਿੰਨੇ ਆ ਜੋ ਦੁਨੀਆ ਦੇ ਵਿੱਚ ਹੋ ਰਿਹਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਮੈਂ ਤੁਹਾਡਾ ਆਪਣਾ Guri sidhu maluka. ਧੰਨਵਾਦ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।